ਆਪਾਂ ਬਾਜ਼ਾਰ 'ਚ ਦਵਾਈ ਤਾਂ ਲੈ ਆਉਂਦੇ ਆ, ਪਰ ਆਪਾਂ ਲੇਬਲ ਨਹੀਂ ਚੈੱਕ ਕਰਦੇ ਕਿ ਉਹ ਗ੍ਰੀਨ ਲੇਬਲ ਹੈ, ਉਹ ਯੈਲੋ ਲੇਬਲ ਹੈ, ਉਹ ਰੈੱਡ ਲੇਬਲ ਹੈ। ਦੇਖੋ, ਜਦੋਂ ਆਪਾਂ ਰੈੱਡ ਕਲਰ ਦੇ ਲੇਬਲ ਵਾਲੇ ਨੂੰ ਯੈਲੋ ਲੇਬਲ ਵਾਲੀ ਦਵਾਈ ਨੂੰ ਆਪਾਂ ਖੇਤ 'ਚ ਕਰਤਾ, ਨੋ ਡਾਊਟ ਮੰਨਦਾ ਮੈਂ ਤੁਹਾਡੀ ਸੁੰਡੀ ਤਾਂ ਜ਼ਰੂਰ ਮਰ ਜੇਗੀ, ਪਰ ਅਗਲੀ ਵਾਰੀ ਜਿਹੜੀ ਸੁੰਡੀ ਦਾ ਅਟੈਕ ਆਣਾ ਉਹ ਦੁੱਗਣੀ ਤੇਜ਼ੀ ਨਾਲ ਆਊਗਾ। ਕਿਉਂ? ਹੁਣ ਇੱਕ ਮੱਕੜੀ ਹੈ, ਆਪਣੇ ਖੇਤ ਵਿੱਚ ਹੈ, ਆਪਾਂ ਲੈਮਡਾ ਵਰਗੀ ਗੰਦੀ ਸਪਰੇਅ ਕਰਕੇ ਉਹਨੂੰ ਮਾਰ ਲਿਆ, ਮਰ ਗਿਆ। ਆਪਣਾ ਮਿੱਤਰ ਕੀਟ ਨੂੰ ਆਪਾਂ ਮਾਰ ਲਿਆ। ਹੁਣ ਸੁੰਡੀ ਆਪਣੀ ਦੁਸ਼- ਦੁਸ਼ਮਣ ਕੀਟ ਹੈ। ਹੁਣ ਮੱਕੜੀ ਵਿਚਾਰੀ ਕੀ ਕਰਦੀ ਹੈ? ਭੱਬੂ ਆ ਕੇ ਮੱਕੜੀ ਦੇ ਜਾਲੇ ਦੇ ਵਿੱਚ ਫਸ ਜਾਂਦਾ, ਜਿਹੜਾ ਕਿ ਆਂਡੇ ਦਿੰਦਾ, ਤੇ ਮੱਕੜੀ ਉਹਨੂੰ ਖਾ ਜਾਂਦੀ ਹੈ। ਹੁਣ ਦੇਖੋ, ਲੱਖਾਂ ਕਰੋੜਾਂ ਭੱਬੂ ਮੱਕੜੀ ਖਾ ਜਾਂਦੀ ਹੈ ਤੇ ਇੱਕ ਭੱਬੂ ਲੱਖਾਂ ਕਰੋੜਾਂ ਆਂਡੇ ਦਿੱਤਾ ਤਾਂ ਉਹਦੇ ਚੋਂ ਲੱਖਾਂ ਕਰੋੜਾਂ ਸੁੰਡੀਆਂ ਨਿਕਲਦੀਆਂ। ਲੈ ਦੱਸੋ, ਹੁਣ ਮੱਕੜੀ ਨੇ ਆਪਣਾ ਕੀ ਨੁਕਸਾਨ ਕੀਤਾ? ਆਪਾਂ ਸੁੰਡੀ ਵਾਲੀ ਦਵਾਈ ਤਾਂ ਲੈ ਆਏ ਤੇ ਨਾਲ ਹੀ ਆਪਣਾ ਮਿੱਤਰ ਕੀਟ ਨੂੰ ਮਾਰ ਲਿਆ, ਜਿਹਨੇ ਆਪਣੇ ਦੁਸ਼ਮਣ ਕੀਟ ਨੂੰ ਖਾਣਾ। ਅੱਧਾ ਚੀਜ਼ ਤਾਂ ਕੁਦਰਤ ਹੀ ਆਪਣੇ ਖੇਤ 'ਚ ਕਰਦੀ ਹੈ, ਪਰ ਕਿਤੇ ਨਾ ਕਿਤੇ ਆਪਾਂ ਜਦੋਂ ਪੜ੍ਹਦੇ ਨਹੀਂ, ਜਦੋਂ ਆਪਣਾ ਨੁਕਸਾਨ ਹੋ ਜਾਂਦਾ, ਆਪਾਂ ਸਿੰਥੈਟਿਕ ਦਵਾਈਆਂ ਖੇਤ 'ਚ ਕਰ ਲੈਂਦੇ ਆ, ਉਹਨੇ ਆਪਣੇ ਦੋ ਨੁਕਸਾਨ ਕਰਦੇ ਆ। ਹੁਣ ਬਾਈਫੈਂਥਰੀਨ ਇੱਕ ਦਵਾਈ ਪੱਤਾ ਲਪੇਟ ਨੂੰ ਵੀ ਮਾਰਦੀ ਹੈ, ਗੋਭ ਦੀ ਸੁੰਡੀ ਨੂੰ ਵੀ ਮਾਰਦੀ ਹੈ, ਪਰ ਆਪਣੇ ਮਿੱਤਰ ਕੀਟ ਮਾਰ ਦਿੰਦੀ ਹੈ, ਓਨਾ ਹੀ ਤੇਲਾ ਉੱਥੇ ਜ਼ਿਆਦਾ ਆਉਂਦਾ। ਲਿਖੋ, ਆਪਣਾ ਦੁੱਗਣਾ ਨੁਕਸਾਨ ਹੋ ਗਿਆ। ਮਿੱਤਰ ਕੀਟ ਵੀ ਆਪਾਂ ਮਾਰ ਲਏ, ਤੇਲਾ ਵੀ ਅਗਲੀ ਵਾਰੀ ਵੱਧ ਆਊ। ਤਾਂ ਕਿਸਾਨ ਦੋਸਤੋ, ਇਹਨਾਂ ਗੱਲਾਂ ਨੂੰ ਗੌਰ ਨਾਲ ਸਮਝਿਆ ਕਰੋ। ਵੀਡੀਓ ਨੂੰ ਜੇ ਕੋਈ ਚੰਗੀ ਲੱਗੇ ਤਾਂ ਉਹਨੂੰ ਪ੍ਰੋਪਰ ਬਹਿ ਕੇ ਸੁਣੋ, ਇਹ ਨਹੀਂ ਕਿ ਅੱਗੇ ਸਕਰੋਲ ਕਰਤਾ। ਚਲੋ ਮੈਂ ਮੇਨ ਮੁੱਦੇ ਤੇ ਅੱਜ ਦੇ ਆਉਣਾ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਲੈ ਕੇ ਨਚੀਨੋ ਕੰਪਨੀ ਦਾ ਇੱਕ ਬੈਸਟ ਇਨਸੈਕਟੀਸਾਈਡ, ਜਿਹਦਾ ਕੀ ਨਾਮ ਹੈ? ਕਟਾਨਾ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ, ਇਹ ਜੈਪਨੀਜ਼ ਟੈਕਨੋਲੋਜੀ ਹੈ, ਜਾਪਾਨ ਦਾ। ਦੂਜੀ ਗੱਲ ਕਿਸਾਨ ਦੋਸਤੋ, ਇਹ ਗ੍ਰੀਨ ਲੇਬਲ ਹੈ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ, ਨਚੀਨੋ ਦੀ ਕਟਾਨਾ ਦੀ ਸਾਲਟ ਸ਼ਾਇਦ ਹੋਰ ਕੰਪਨੀ 'ਚ ਵੀ ਮਿਲ ਜਾਣ, ਜਿਹਦੇ ਵਿੱਚ ਵੀ ਵੀਹ ਪਰਸੈਂਟ ਜ਼ਹਿਰ ਹੋਊਗਾ। ਤੁਹਾਨੂੰ ਲੋਕ ਕਹਿ ਕੇ ਦੇਣਗੇ ਇਹਦੇ 'ਚ ਵੀ ਉਹੀ ਜ਼ਹਿਰ ਹੈ, ਇਹ ਵੀ ਨਚੀਨੋ ਦਾ ਬਣਿਆ। ਪਰ ਹੁਣ ਫਰਕ ਸੁਣ ਲਓ, ਫਰਕ ਨਹੀਂ ਕਿਸੇ ਨੇ ਦੱਸਣੇ। ਵੀਡੀਓ ਸੁਣਨ ਤੋਂ ਬਾਅਦ ਤਾਂ ਭਾਵਾਂ ਕੋਈ ਕਹਿਣ ਲੱਗ ਜਾਏ ਇਹਦੇ 'ਚ ਵੀ ਆਹੀ ਹੈ, ਇਹਦੇ 'ਚ ਵੀ ਆਹੀ ਹੈ, ਵੀਡੀਓ ਤੋਂ ਦੋ ਦਿਨ ਪਹਿਲਾਂ ਦੱਸੇ ਤਾਂ ਸਵਾਦ ਆਵੇ। ਕਿਉਂ? ਕਟਾਨਾ ਜਿਹੜੀ ਇੱਕ ਜ਼ਹਿਰ ਹੈ, ਵੀਹ ਪਰਸੈਂਟ ਤੇ ਇਹਦੇ ਜ਼ਹਿਰ ਹੈਗਾ ਹੀ ਹੈਗਾ, ਜਿਹੜੇ ਇਹਦੇ ਵਿੱਚ ਅੱਸੀ ਪਰਸੈਂਟ ਇਮਲਸੀਫਾਇਰ ਪਾਏ ਹੋਏ ਆ। ਪਹਿਲੀ ਗੱਲ, ਇਹ ਕਿਸੇ ਬੰਦੇ ਨੂੰ, ਪਸ਼ੂ ਨੂੰ, ਵਾਹਨ ਨੂੰ, ਮਿੱਤਰ ਕੀੜੇ ਨੂੰ, ਗੰਡੋਇਆ, ਮੱਕੜੀ, ਚੇਚੂਆ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੀ। ਦੂਜੀ ਗੱਲ, ਨਚੀਨੋ ਦੀ ਜਾਪਾਨ ਦੀ ਕਟਾਨਾ ਦੇ ਵਿੱਚ ਕੀ ਇੱਕ ਤਾਕਤ ਹੈ? ਜਦੋਂ ਤੁਸੀਂ ਸਪਰੇਅ ਕਰਕੇ ਇਹਨੂੰ ਬਾਹਰ ਆ ਗਏ, ਹਿੰਦੁਸਤਾਨ ਦੀ ਇਕਲੌਤੀ ਦਵਾਈ ਹੈ ਕਿਸਾਨ ਦੋਸਤੋ ਜਿਹੜੀ ਕਿ ਰੇਨ ਕੋਟਡ ਹੈ। ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਖੁਦਾ ਨਾ ਖਾਸਤਾ ਮੌਸਮ 'ਚ ਤਬਦੀਲੀ ਆ ਗਈ, ਤਿੰਨ ਚਾਰ ਘੰਟਿਆਂ ਬਾਅਦ ਹੀ ਬਾਰਿਸ਼ ਪੈ ਗਈ, ਕਿਸਾਨ ਦੋਸਤੋ ਤਿੰਨ ਘੰਟੇ ਬਾਰਿਸ਼ ਤੋਂ ਬਾਅਦ ਵੀ ਇਹਦਾ ਅਸਰ ਪੱਚੀ ਤੋਂ ਤੀਹ ਦਿਨ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਨੂੰ ਇਹ ਆਉਣ ਨਹੀਂ ਦਿੰਦੀ। ਦੂਜੀ ਗੱਲ, ਪਈ ਸੁੰਡੀ ਨੂੰ ਵੀ ਮਾਰ ਦਿੰਦੀ ਹੈ। ਸਭ ਤੋਂ